ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਤੁਹਾਨੂੰ ਗਲੇ ਨੂੰ ਪਾਈਪਿੰਗ ਲਗਾਉਣੀ ਦੱਸਾਂਗੇ, ਗੁੰਮ ਪਾਈਪਿੰਗ। ਇਹ ਇੱਕ ਨਵਾਂ ਤਰੀਕਾ ਹੈ, ਸ਼ਾਇਦ ਅੱਧੀਆਂ ਭੈਣਾਂ ਨੂੰ ਪਤਾ ਹੋਊਗਾ। ਸਭ ਤੋਂ ਪਹਿਲਾਂ ਗਲੇ ਨੂੰ ਤੁਸੀਂ ਜਿਹੜਾ ਵੀ ਰੈਡੀ ਕਰਨਾ ਇਸ ਤਰੀਕੇ ਨਾਲ ਰੱਖ ਲੈਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਨਾਲ ਨਾਲ ਆਪਾਂ ਲਾ ਲੈਣੇ ਨੇ ਜੀ ਨਿਸ਼ਾਨ। ਤੁਸੀਂ ਚਾਹੇ ਜਿਹੜਾ ਮਰਜ਼ੀ ਨੈਕ ਬਣਾ ਸਕਦੇ ਹੋ, ਗੋਲ ਵੀ ਬਣਾ ਸਕਦੇ ਹੋ ਇਸ ਤਰੀਕੇ ਨਾਲ। ਤੇ ਗਲਾ ਤੁਸੀਂ ਇਹ ਦੇਖ ਲੈਣਾ ਵੀ ਤੁਸੀਂ ਕਿੰਨਾ ਰੈਡੀ ਕਰਨਾ ਵਾ, ਉਹਨੇ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਹੁਣ ਬਿਲਕੁਲ ਆਪਾਂ ਨੇ ਇਹਨੂੰ ਕਰ ਲੈਣਾ ਸੈੱਟ ਪ੍ਰੈਸ ਕਰਕੇ, ਤੇ ਫਿਰ ਆਪਾਂ ਬਿਲਕੁਲ ਨਾਲ ਨਾਲ ਤੋਂ ਕਟਿੰਗ ਕਰ ਦੇਣਾ ਜਿੱਥੇ ਨਿਸ਼ਾਨ ਲਗਾਏ ਨੇ। ਪੈਰ ਪੈਰ ਦਾ ਮਤਲਬ ਆਪਾਂ ਕੱਪੜਾ ਰੱਖ ਕੇ ਇਸ ਤਰ੍ਹਾਂ ਤੁਸੀਂ ਕੱਪੜੇ ਨੂੰ ਕੱਟ ਕਰ ਦੇਣਾ, ਠੀਕ ਹੈ ਜੀ। ਤੇ ਆਪਾਂ ਨੇ ਜਿਹੜੇ ਇਹਦੇ ਕੋਰਨਰ ਵੀ ਆਪਾਂ ਨੇ ਹਲਕੇ ਹਲਕੇ ਕੱਟ ਲਗਾ ਦੇਣੇ ਨੇ, ਸਿਰਫ ਦੋ ਦੋ ਜਾਂ ਤਿੰਨ ਤਿੰਨ ਪੁਆਇੰਟ ਦਾ ਹੀ ਕੱਟ ਲਗਾਉਣਾ, ਹਲਕਾ ਜਿਹਾ। ਤੇ ਇੱਥੇ ਵੀ ਆਪਾਂ ਨੇ ਕੱਟ ਲਗਾ ਦੇਣਾ, ਠੀਕ ਹੈ ਜੀ। ਤੇ ਜਿਹੜਾ ਆਪਾਂ ਨੈਕ ਲਗਾਉਣਾ ਹੈ ਉਹਨੂੰ ਪਹਿਲਾਂ ਆਪਾਂ ਨੇ ਕੱਪੜੇ ਤੇ ਚਿਪਕਾ ਕੇ ਉਹਨੂੰ ਪੱਕਾ ਕਰ ਲੈਣਾ, ਸਟਿਚ ਲਗਾ ਦੇਣੀ ਆ ਇਸ ਤਰੀਕੇ ਦੇ ਨਾਲ। ਤੇ ਜਿਹੜੀਆਂ ਭੈਣਾਂ ਜੀ ਚੈਨਲ ਤੇ ਪਹਿਲੀ ਵਾਰ ਆਈਆਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਨੇ ਚੱਕ ਲੈਣੀ ਆ ਜੀ ਸ਼ਰਟ ਦਾ ਪੀਸ, ਫਰੰਟ ਵਾਲਾ ਪੱਲਾ। ਤੇ ਜਿਹੜੀ ਤੁਸੀਂ ਪਾਈਪਿੰਗ ਲੈਣੀ ਆ ਉਹ ਤੁਸੀਂ ਇਸ ਤਰ੍ਹਾਂ ਨਾਲ ਨਾਲ ਰੱਖ ਕੇ ਪਾਈਪਿੰਗ ਲਗਾ ਲੈਣੀ ਆ। ਤੇ ਜਿੱਥੇ ਤੁਸੀਂ ਕੱਟ ਲਗਾਏ ਨੇ ਹੈ ਨਾ, ਉੱਥੇ ਵੀ ਤੁਸੀਂ ਨਿਸ਼ਾਨ ਲਗਾ ਲੈਣਾ, ਕਿਉਂਕਿ ਉੱਥੋਂ ਆਪਾਂ ਨੇ ਜਿਹੜੇ ਕੋਰਨਰ ਨੇ ਹੈ ਨਾ, ਉੱਥੋਂ ਆਪਾਂ ਸਟਿਚ ਆ ਜਿਹੜੀ ਉੱਥੋਂ ਆਪਾਂ ਨੇ ਮੋੜਨੀ ਆ। ਪਾਈਪਿੰਗ ਨੂੰ ਤੁਸੀਂ ਖਿੱਚ ਕੇ ਲਗਾਉਣਾ, ਨੀਚੇ ਵਾਲੇ ਕੱਪੜੇ ਨੂੰ ਤੁਸੀਂ ਢਿੱਲਾ ਰੱਖ ਕੇ ਲਗਾਉਣਾ। ਤੇ ਇੱਥੇ ਆਪਾਂ ਨੇ ਨਿਸ਼ਾਨ ਨੇ ਜਿਹੜੇ ਉਹ ਲਗਾ ਲੈਣੇ ਨੇ ਕੱਟ ਦੇ ਨਾਲ ਮਿਲਾ ਕੇ, ਕਿ ਇੱਥੋਂ ਆਪਾਂ ਨੇ ਸੂਈ ਨੂੰ ਰੱਖ ਕੇ ਵਿੱਚ ਕੱਪੜੇ ਦੇ ਇਸ ਤਰ੍ਹਾਂ ਘੁਮਾ ਕੇ ਨਿਸ਼ਾਨ ਮਤਲਬ ਸਿਲਾਈ ਜਿਹੜੀ ਲਗਾ ਦੇਣੀ ਹੈ। ਪਾਈਪਿੰਗ ਤੁਸੀਂ ਖਿੱਚ ਕੇ ਲਗਾਉਣੀ ਆ, ਇਹ ਧਿਆਨ ਰੱਖਣਾ, ਜ਼ਿਆਦਾ ਨਹੀਂ ਖਿੱਚਣੀ, ਹਲਕੀ ਜਿਹੀ ਖਿਚਾਵ ਦੇ ਕੇ ਲਗਾ ਦੇਣੀ ਆ। ਨਿਸ਼ਾਨ ਲਗਾਉਂਦੇ ਜਾਣਾ। ਜੇ ਤੁਸੀਂ ਗੋਲ ਗਲਾ ਬਣਾਉਂਗੇ ਉਹਦੇ ਵਿੱਚ ਤੁਹਾਨੂੰ ਕੋਈ ਨਿਸ਼ਾਨ ਲਗਾਉਣ ਦੀ ਲੋੜ ਨਹੀਂ, ਬਸ ਤੁਸੀਂ ਪਾਈਪਿੰਗ ਨੂੰ ਹਲਕਾ ਹਲਕਾ ਖਿੱਚ ਕੇ ਆਰਾਮ ਦੇ ਨਾਲ ਲਗਾਈ ਜਾਣਾ ਤੇ ਉਹ ਆਰਾਮ ਨਾਲ ਗਲਾਈ ਦੇ ਵਿੱਚ ਲੱਗੀ ਜਾਊਗੀ, ਠੀਕ ਹੈ ਜੀ। ਤੇ ਇਹ ਹੋ ਗਈ ਜੀ ਹੁਣ ਆਪਣੀ ਪਾਈਪਿੰਗ ਅਟੈਚ।
ਤੇ ਆਪਾਂ ਜਿੱਥੇ ਪਹਿਲਾਂ ਕੱਟ ਲਗਾਏ ਸੀਗੇ ਉੱਥੇ ਹੀ ਹੁਣ ਆਪਾਂ ਨੇ ਦੁਬਾਰਾ ਕੱਟ ਨੇ ਜਿਹੜੇ ਉਹ ਲਗਾ ਦੇਣੇ ਨੇ, ਕਿਉਂਕਿ ਉਹ ਆਪਾਂ ਕੱਪੜੇ 'ਤੇ ਹੀ ਲਗਾਏ ਸੀਗੇ, ਹੁਣ ਆਪਾਂ ਨੇ ਪਾਈਪਿੰਗ ਦੇ ਉੱਪਰ ਕੱਟ ਲਗਾ ਦੇਣੇ ਨੇ। ਠੀਕ ਹੈ ਜੀ। ਇਹ ਇਸ ਤਰੀਕੇ ਦੇ ਨਾਲ ਇਹ ਜਿਹੜੇ ਆਪਣੇ ਕੋਰਨਰ ਨੇ ਉਹ ਮਤਲਬ ਕਿ ਕੱਟ ਤੋਂ ਬਾਅਦ ਆਪਾਂ ਨੇ ਇੱਕ ਇੱਕ ਸਟਿਚ ਵੀ ਲਗਾਉਣੀ ਆ, ਹੋਰ ਪੱਕਾ ਕਰ ਦੇਣਾ। ਤੇ ਉਹਦੇ ਨਾਲ ਇਹ ਹੋ ਜਾਊਗਾ ਕਿ ਬਿਲਕੁਲ ਜਿੱਦਾਂ ਦਾ ਆਪਾਂ ਨੂੰ ਨੈਕ ਚਾਹੀਦਾ ਉਹ ਸ਼ੇਪ ਬਣ ਜਾਊਗੀ। ਇਹ ਹੁਣ ਆ ਗਈ ਆਪਣੀ ਡਬਲ ਸਟਿਚ ਹੋ ਜੂਗੀ। ਇਹ ਗੋਲ ਗਲੇ 'ਚ ਤੁਹਾਨੂੰ ਜ਼ਰੂਰਤ ਨਹੀਂ ਪਊਗੀ, ਇਸ ਤਰ੍ਹਾਂ ਦੇ ਨੈਕ 'ਚ ਜ਼ਰੂਰਤ ਪੈਂਦੀ ਹੈ, ਕਿਉਂਕਿ ਜਿੱਥੇ ਕੱਟ ਨੇ ਉੱਥੇ ਆਪਾਂ ਦੁਬਾਰਾ ਸਟਿਚ ਵੀ ਲਗਾਉਣੀ ਹੈ। ਲਓ ਜੀ, ਇਹ ਵੀ ਸਟਿਚ ਆ ਜਿਹੜੀ ਆਪਣੀ ਲੱਗ ਗਈ। ਤੇ ਬਾਕੀ ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਆਪਾਂ ਨੇ ਕੀ ਕਰਨਾ। ਹੁਣ ਆਪਾਂ ਨੇ ਜਿਹੜਾ ਨੈਕ ਹੈ ਇਹਨੂੰ ਵੀ ਨਾਲ ਨਾਲ ਤੋਂ ਕੱਪੜਾ ਕੱਟ ਕਰ ਦੇਣਾ। ਜਿੰਨਾ ਜਿੰਨਾ ਕੁ ਆਪਾਂ ਨੇ ਨੈਕ ਦੇ ਉੱਪਰ ਰੱਖਿਆ ਸੀਗਾ ਉਨਾ ਉਨਾ ਕੁ ਆਪਾਂ ਨੇ ਕੱਟ ਕੇ ਇਹਨੂੰ ਸੈੱਟ ਕਰ ਲੈਣਾ। ਐਕਸਟਰਾ ਕੱਪੜਾ ਜਿਹੜਾ ਉਹ ਆਪਾਂ ਨੇ ਕੱਟ ਕਰ ਲੈਣਾ। ਤੇ ਹੁਣ ਦੇਖੋ ਇਹ ਆਪਣਾ ਸ਼ਰਟ ਦਾ ਪੀਸ ਆ। ਠੀਕ ਹੈ ਜੀ। ਹੁਣ ਆਪਾਂ ਨੇ ਇਸ ਤਰੀਕੇ ਨਾਲ ਗਲੇ ਨੂੰ ਸੈੱਟ ਕਰਨਾ, ਪਹਿਲਾਂ ਚੈੱਕ ਕਰ ਲੈਣਾ ਕਿ ਆਪਾਂ ਪ੍ਰੋਪਰ ਜਿੰਨਾ ਜਿੰਨਾ ਚਾਹੀਦਾ ਸੀ ਆਪਾਂ ਨੂੰ ਉਨਾ ਹੀ ਆ। ਠੀਕ ਹੈ ਜੀ। ਇਹ ਦੇਖੋ ਇਸ ਤਰੀਕੇ ਨਾਲ ਲੱਗ ਕੇ ਇਹ ਅੰਦਰ ਨੂੰ ਫੋਲਡ ਹੋ ਜਾਣਾ ਆਪਣਾ ਨੈਕ। ਠੀਕ ਹੈ ਜੀ। ਉਹ ਆਪਾਂ ਤੁਹਾਨੂੰ ਸਟਿਚ ਲਗਾ ਕੇ ਦੱਸਦੇ ਹਾਂ ਵੀ ਕਿਵੇਂ ਲਾਉਣੀ ਆ। ਤੇ ਹੁਣ ਆਪਾਂ ਨੇ ਪਹਿਲਾਂ ਸੈਂਟਰ ਦੇ ਵਿੱਚ ਇਹਨੂੰ ਰੱਖ ਲੈਣਾ ਇਸ ਤਰੀਕੇ ਦੇ ਨਾਲ। ਇੱਥੇ ਆਪਾਂ ਲਗਾਵਾਂਗੇ ਜੀ ਕੱਚੀ ਸਿਲਾਈ। ਇਸ ਤਰੀਕੇ ਨਾਲ ਐਨ ਸੈੱਟ ਕਰਕੇ ਤੁਸੀਂ ਕੱਚੀ ਸਿਲਾਈ ਲਗਾ ਦੇਣੀ ਆ। ਇਹਦੇ ਨਾਲ ਇਹ ਫਾਇਦਾ ਹੋ ਜਾਊਗਾ ਕਿ ਆਪਣਾ ਜਿਹੜੀ ਨੈਕ ਆ ਕਿਧਰੇ ਪਾਸੇ ਨੂੰ ਹਿੱਲੂਗਾ ਨਹੀਂ। ਹੁਣ ਆਪਾਂ ਇਸ ਤਰੀਕੇ ਦੇ ਨਾਲ ਕੱਪੜੇ ਨੂੰ ਉਲਟਾ ਲੈਣਾ, ਨੈਕ ਆਪਾਂ ਨੀਚੇ ਕਰ ਲੈਣਾ ਤੇ ਬਾਕੀ ਕੋਰਨਰ ਜਿਹੜੇ ਬਣੇ ਹੋਏ ਨੇ ਉੱਥੇ ਵੀ ਆਪਾਂ ਨੇ ਕੱਚੀ ਸਿਲਾਈ ਲਗਾ ਦੇਣੀ ਆ। ਠੀਕ ਹੈ ਜੀ। ਤੇ ਇਹ ਹੋ ਗਿਆ। ਤੇ ਇਹਨੂੰ ਵੀ ਆਪਾਂ ਨੇ ਕੱਟ ਨਾਲ ਕੱਟ ਮਿਲਾ ਕੇ ਸਿਲਾਈ ਲਗਾ ਦੇਣੀ ਇਸ ਤਰੀਕੇ ਨਾਲ। ਤੇ ਹੁਣ ਆਪਾਂ ਨੇ ਬਿਲਕੁਲ ਗਲੇ ਨੂੰ ਬਰਾਬਰ ਕਰਕੇ ਸਟਿਚ ਲਗਾਉਣੀ ਆ। ਸਟਿਚ ਤੁਸੀਂ ਪੁੱਠੇ ਪਾਸੇ ਲਗਾਉਣੀ ਆ ਇਸ ਤਰੀਕੇ ਨਾਲ ਬਰਾਬਰ ਕਰਕੇ। ਤੇ ਸਟਿਚ ਜਿਹੜੀ ਆਪਾਂ ਪੱਕੀ ਸਟਿਚ ਲਗਾ ਦੇਣੀ ਆ। ਬਿਲਕੁਲ ਆਪਣਾ ਨੈਕ ਜਿਹੜਾ ਸੈੱਟ ਆਇਆ ਉਹ ਕਿਧਰੇ ਪਾਸੇ ਨੂੰ ਹਿੱਲਿਆ ਨਹੀਂ ਹੈਗਾ, ਜਿੰਨਾ ਆਪਾਂ ਨੂੰ ਚਾਹੀਦਾ ਸੀ ਉਸੇ ਤਰੀਕੇ ਦੇ ਨਾਲ ਸੈੱਟ ਆ ਗਿਆ।
ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਹਲਕੇ ਹਲਕੇ ਆਰਾਮ ਦੇ ਨਾਲ ਸਟਿਚ ਲਗਾਈ ਜਾਣੀ ਆ। ਤੁਹਾਡਾ ਬਿਲਕੁਲ ਬਰਾਬਰ ਆਏਗਾ ਕੱਪੜਾ, ਕਿਧਰੇ ਪਾਸੇ ਨੂੰ ਵਧੇਗਾ ਘਟੇਗਾ ਨਹੀਂ। ਤੇ ਬਾਕੀ ਜਿਹੜੇ ਕੋਰਨਰ ਹੁੰਦੇ ਨੇ, ਤੁਸੀਂ ਉੱਥੇ ਸੂਈ ਰੱਖ ਕੇ ਫੁੱਟ ਉੱਪਰ ਚੱਕ ਕੇ ਤੁਸੀਂ ਘੁਮਾ ਕੇ ਮਤਲਬ ਲਗਾਉਣੀ ਆ। ਉੱਦਾਂ ਬਿਲਕੁਲ ਮਤਲਬ ਫੁੱਟ ਨੀਚੇ ਕਰਕੇ ਨਹੀਂ ਘੁਮਾਉਣਾ ਹੈਗਾ। ਇਸ ਤਰੀਕੇ ਦੇ ਨਾਲ ਮਸ਼ੀਨ ਰੋਕ ਕੇ ਸੂਈ ਵਿੱਚ ਕਰਕੇ ਤੁਸੀਂ ਇਸ ਤਰੀਕੇ ਨਾਲ ਘੁਮਾ ਕੇ ਹੀ ਲਗਾਉਣੀ ਆ। ਠੀਕ ਹੈ ਜੀ, ਲਓ ਜੀ, ਇਹ ਹੁਣ ਆਪਣੀ ਸਟਿਚ ਜਿਹੜੀ ਲੱਗ ਗਈ ਆ ਤੇ ਹੁਣ ਆਪਾਂ ਤੁਹਾਨੂੰ ਗਲੇ ਨੂੰ ਉਲਟਾ ਕੇ ਦਿਖਾਉਂਦੇ ਆ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਇਸ ਤਰ੍ਹਾਂ ਲੱਗਦੀ ਆ ਪਾਈਪਿੰਗ, ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ ਵੀ। ਤੇ ਬਾਕੀ ਜਿਹੜੀ ਆਪਾਂ ਸਟਿਚ ਕੱਚੀ ਲਗਾਈ ਸੀਗੀ ਨਾ ਕੋਰਨਰ ਤੇ, ਪਹਿਲਾਂ ਉਹਨੂੰ ਆਪਾਂ ਖੋਲ ਦੇਣਾ ਤੇ ਫਿਰ ਇਹਨੂੰ ਉਲਟਾ ਕੇ ਲਗਾ ਦੇਣਾ। ਆ ਲਓ ਜੀ, ਇਹ ਦੇਖੋ ਹੁਣ ਪਾਈਪਿੰਗ ਆਪਣੀ ਲੱਗ ਗਈ ਆ ਤੇ ਇਹਦੇ ਉੱਪਰ ਹੁਣ ਆਪਾਂ ਲਾਵਾਂਗੇ ਕੱਚੀ ਸਿਲਾਈ, ਬਾਅਦ ਵਿੱਚ ਇਹਦੀ ਤਰਪਾਈ ਹੋ ਜਾਊਗੀ। ਠੀਕ ਹੈ ਜੀ, ਕੱਪੜੇ ਨੂੰ ਖਿੱਚ ਕੇ ਤੁਸੀਂ ਪਾਈਪਿੰਗ ਨੂੰ ਬਾਹਰਲੇ ਪਾਸੇ ਨੂੰ ਕੱਢ ਕੇ ਸਿਲਾਈ ਲਗਾਉਣੀ ਆ ਤੇ ਜਿਹੜੀ ਟੌਪ ਸਟਿਚ ਆ ਉਹ ਵੀ ਤੁਸੀਂ ਲਗਾ ਦੇਣੀ ਆ ਬਾਅਦ ਵਿੱਚ। ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਬਿਲਕੁਲ ਥੋੜੇ ਸਮੇਂ ਦੇ ਵਿੱਚ ਪਾਈਪਿੰਗ ਜਿਹੜੀ ਲੱਗ ਜਾਂਦੀ ਆ। ਤੇ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤੁਹਾਡਾ ਨੈਕ ਆ ਬਿਲਕੁਲ ਸੈਂਟਰ 'ਚ ਰੈਡੀ ਹੋਊਗਾ, ਕੋਈ ਕੱਪੜਾ ਇੱਧਰ ਉੱਧਰ ਨਹੀਂ ਹੋਊਗਾ। ਤੇ ਆਹ ਦੇਖੋ ਜੀ, ਲਓ ਇਹ ਹੁਣ ਆਪਣੀ ਜਿਹੜੀ ਪਾਈਪਿੰਗ ਲੱਗ ਗਈ ਆ। ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ ਵੀ। ਤੇ ਜਿਹੜਾ ਆਪਣੀ ਐਕਸਟਰਾ ਜਿਹੜੀ ਪਾਈਪਿੰਗ ਆ ਉਹਨੂੰ ਵੀ ਕਰ ਦੇਣਾ ਜੀ ਕੱਟ। ਇਹ ਆ ਦੇਖੋ ਬੜੀ ਫਿਨਿਸ਼ਿੰਗ ਦੇ ਨਾਲ ਲੱਗੀ ਆ, ਜਿਹੜੇ ਕਾਰਨਰ ਨੇ ਉਹ ਵੀ ਬਹੁਤ ਫਿਨਿਸ਼ਿੰਗ ਦੇ ਨਾਲ ਨਿਕਲ ਕੇ ਆਏ ਨੇ, ਦੇਖੋ। ਠੀਕ ਹੈ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਅਗਰ ਵਧੀਆ ਲੱਗਦੀ ਹੈ ਜੀ, ਤੇ ਚੈਨਲ ਨੂੰ ਵੀ ਕਰ ਲਿਓ ਜੀ ਸਬਸਕ੍ਰਾਈਬ। Thank you.